ਫਿਲੌਰ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਫਿਲੌਰ ਮੁੱਖ ਜੀਟੀ ਰੋਡ ਤੇ ਸਵੇਰ ਸਮੇਂ ਦੁੱਧ ਨਾਲ ਭਰਿਆ ਇੱਕ ਕੰਟੇਨਰ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਕੰਟੇਨਰ ਬਟਾਲਾ ਤੋਂ ਦੁੱਧ ਲੈ ਕੇ ਆ ਰਿਹਾ ਸੀ ਕਿ ਹੋਟਲ ਆਰਸੀ ਪਲਾਜ਼ਾ ਕੋਲ ਚਾਲਕ ਦੀ ਝੋਕ ਲੱਗਣ ਨਾਲ ਪਲਟ ਗਿਆ। ਇਸ ਹਾਦਸੇ ਵਿੱਚ ਕੰਟੇਨਰ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਇੱਕ ਟਰੱਕ ਪਲਟਿਆ, ਦੁੱਧ ਦਾ ਕੰਟੇਨਰ, ਕੀ ਕਹਿਣਾ ਚਾਹੁੰਦੇ, ਕਿੱਥੋਂ ਕਿੱਥੇ ਜਾ ਰਿਹਾ ਸੀ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ।
ਅੰਬਾਲਾ ਜੀ।
ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ।
ਠੀਕ ਹੈ।
ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਉਹ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ।
ਓਕੇ।
ਤੇ ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਹੈ।
ਕਿੱਦਾਂ ਦੇ ਹਾਲਾਤ ਆ?
ਉਹਦਾ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ।
ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ। ਤੇ ਦੁੱਧ ਜਿਹੜਾ ਰੁੜਦਾ ਆ, ਇਹ ਤਾਂ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ।
ਠੀਕ ਹੈ।
ਹਾਂਜੀ।
ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੁੱਧ ਕੰਟੇਨਰ ਤੋਂ ਬਾਹਰ ਵਹਿਣ ਲੱਗ ਪਿਆ, ਜਿਸ ਨਾਲ ਕੁਝ ਲੋਕ ਡੁੱਲੇ ਦੁੱਧ ਨੂੰ ਇਕੱਠਾ ਕਰਕੇ ਆਪਣੇ ਘਰਾਂ ਨੂੰ ਡਰਮੀਆਂ ਤੇ ਕੈਨੀਆਂ ਵਿੱਚ ਲਿਜਾਂਦੇ ਵੀ ਦੇਖੇ ਗਏ। ਫਿਲੌਰ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਵੰਤ ਸਿੰਘ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਰ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਹੈ। ਕੀ ਸੀਗਾ ਉੱਥੇ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ, ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਫਿਰ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੇ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਇਹ?
ਬਟਾਲੇ ਦੀ ਹੈ ਜੀ।
ਬਟਾਲੇ। ਤੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸੇ ਨੇ?
ਹਾਂਜੀ, ਮੈਨੂੰ ਸੜਕ ਸੁਰੱਖਿਆ ਫੋਰਸ ਵਾਲੇ ਲੈ ਕੇ ਆਏ।